ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਕਲਯੁਗੀ ਜੀਵਾਂ ਦੇ ਕਲਿਆਣ ਵਾਸਤੇ ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਰਚਿਤ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀਆਂ ਵਡਿਆਈਆਂ ਅਪਰੰਪਾਰ ਹਨ, ਅਨੰਤ ਵਡਿਆਈਆਂ ਹਨ ਸ੍ਰੀ ਸੁਖਮਨੀ ਸਾਹਿਬ ਜੀ ਦੀਆਂ। ਗੁਰੂ ਅਰਜਨ ਸਾਹਿਬ ਜੀ ਦੀ ਬਖਸ਼ੀ ਇਸ ਅਨਮੋਲ ਬਾਣੀ ਤੋਂ ਕਿੰਨਿਆਂ ਨੇ ਲਾਭ ਲਿਆ, ਕੋਈ ਗਿਣਤੀ ਨਹੀਂ, ਤੇ ਕਿੰਨੇ ਲੈਂਦੇ ਰਹਿਣਗੇ, ਕੋਈ ਗਿਣਤੀ ਨਹੀਂ। ਧੰਨ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੇ ਅੰਮ੍ਰਿਤ ਰੂਪੀ ਬਾਣੀ ਸੁਖਮਨੀ ਸਾਹਿਬ ਦੀ ਦਾਤ ਸਾਡੀ ਝੋਲੀ ਵਿੱਚ ਪਾਈ। ਸਰੀਰ ਦਾ ਇੱਕ ਇੱਕ ਰੋਮ ਵੀ ਉਹਨਾਂ ਦਾ ਦੇਣੀਆਂ ਨਹੀਂ ਦੇ ਸਕਦਾ। ਕਿਸੇ ਪਿਆਰ ਵਾਲੇ ਨੇ ਸੁਖਮਨੀ ਸਾਹਿਬ ਜੀ ਦੀ ਮਹਿਮਾ ਇਸ ਤਰ੍ਹਾਂ ਲਿਖੀ ਹੈ। ਇਹ ਪੱਤਰੇ ਨਹੀਂ, ਇਹ ਅੱਖਰ ਨਹੀਂ, ਇਹ ਸੀਨਾ ਹੈ ਗੁਰੂ ਅਰਜਨ ਦਾ। ਸੁਖਮਨੀ ਪ੍ਰੇਮ ਨਾਲ ਪੜ੍ਹਨੀ ਜੋ, ਇਹ ਦਰਸ਼ਨ ਹੈ ਗੁਰੂ ਅਰਜਨ ਦਾ। ਚਿੱਤ ਵਿੱਚ ਗੁਪਤ ਖਜ਼ਾਨਾ ਸੀ, ਸੁਖਮਨੀ ਰੂਪ ਬਣਾ ਦਿੱਤਾ। ਦਿਆਲੂ ਸ਼੍ਰੀ ਗੁਰੂ ਅਰਜਨ ਨੇ ਸੰਗਤ ਦੀ ਝੋਲੀ ਪਾ ਦਿੱਤਾ। ਇਹ ਹੱਥਾਂ ਦੇ ਪਰਤਾਵੇ ਨੇ, ਇਸ ਮੋਏ ਰੂਹ ਜਿਵਾ ਦਿੱਤੇ। ਕੋਹੜੀ ਜਿਹੇ ਵਜ਼ੀਰ ਖਾਂ ਇਸ ਕੰਚਨ ਜਿਹੇ ਬਣਾ ਦਿੱਤੇ। ਮੰਗਤੇ ਅਤੇ ਭਿਖਾਰੀਆਂ ਨੂੰ ਇਸ ਸ਼ਾਹੇ ਸ਼ਹਿਨਸ਼ਾਹ ਬਣਾ ਦਿੱਤਾ। ਜੇ ਸ਼ਹਿਨਸ਼ਾਹ ਨੇ ਛੋਹਿਆ ਇਸ ਨੂੰ ਤੇ ਰੱਬ ਦੇ ਨਾਲ ਮਿਲਾ ਦਿੱਤਾ। ਇਹ ਕੁੰਜੀ ਹੈ ਦੌਲਤ ਦੀ, ਇਸ ਵਿੱਚ ਗੁਪਤ ਖਜ਼ਾਨਾ ਹੈ। ਇਹ ਅੰਮ੍ਰਿਤ ਸੱਚਖੰਡ ਦਾ, ਇਹ ਦਰਗਾਹੀ ਖਜ਼ਾਨਾ ਹੈ। ਇਸ ਵਿੱਚ ਕੁਝ ਕੁਝ ਚੋਭਾਂ ਨੇ, ਚੋਭਾਂ ਵਿੱਚ ਮਿੱਠੀਆਂ ਪੀੜਾਂ ਨੇ। ਇਹਨਾਂ ਚੋਭਾਂ ਨੂੰ ਕੋਈ ਸਮਝ ਸਕੇ, ਬਦਲਦੀਆਂ ਤਕਦੀਰਾਂ ਨੇ। ਇਸ ਵਿੱਚ ਐਸੀ ਸ਼ਕਤੀ ਹੈ ਜੋ ਫਰਸ਼ੋਂ ਅਰਸ਼ ਪਹੁੰਚਾਉਂਦੀ ਹੈ। ਸਿੱਖ ਦੀ ਸਭ ਤੋਂ ਉੱਤਮ ਜਗ੍ਹਾ ਗੁਰੂ ਨਾਨਕ ਦੀ ਝੋਲੀ ਪਾਉਂਦੀ ਹੈ। ਸੁਖਮਨੀ ਖਜ਼ਾਨਾ ਰਹਿਮਤ ਦਾ, ਇਹ ਝੋਲੀਆਂ ਭਰਦੀ ਜਾਂਦੀ ਹੈ। ਇਹ ਖਜ਼ਾਨਾ ਜਿਸ ਦੇ ਅੰਦਰ ਵਸਿਆ, ਉਸ ਨੂੰ ਦੁਨੀਆ ਸੀਸ ਝੁਕਾਉਂਦੀ ਹੈ। ਇਸ ਕਵੀ ਨੇ ਅਖੀਰ ਤੇ ਇੱਕ ਗੱਲ ਲਿਖੀ ਹੈ, ਧਿਆਨ ਦੇਣਾ। ਅਖੀਰ ਤੇ ਲਿਖਦਾ ਹੈ, ਸਿੱਖੀ ਸਿਦਕ ਦੀ ਬੇੜੀ ਹੈ, ਸਿਦਕ ਹੀ ਪਾਰ ਲੰਘਾਉਂਦਾ ਹੈ। ਬੇਸਿਦਕਾ ਤਾਈਓ ਪਿਆਰੇ ਦਰਦੀ, ਪੜ੍ਹ ਕੇ ਵੀ ਗੋਤਾ ਖਾਂਦਾ ਹੈ। ਇਸ਼ਾਰਾ ਲੈਣਾ, ਬਾਣੀ ਉਹੀ ਹੈ, ਪਰ ਜੇ ਪੜ੍ਹਨ ਵਾਲੇ ਦੇ ਅੰਦਰ ਸਿਦਕ ਨਹੀਂ, ਭਰੋਸਾ ਨਹੀਂ ਬਾਣੀ ਦੀ ਸਮਰੱਥਾ ਤੇ, ਬਾਣੀ ਦੀ ਮਹਿਮਾ ਤੇ, ਤਾਂ ਫਿਰ ਉਹ ਗੱਲ ਨਹੀਂ ਬਣਦੀ। ਸਿਦਕ ਦੇ ਬੇੜੇ ਪਾਰ ਨੇ। ਐਸੇ ਸਿਦਕ ਵਾਲੇ ਵੀ ਦਾਸ ਨੇ ਦੇਖੇ ਹਨ ਜਿਹੜੇ ਸੁਖਮਨੀ ਸਾਹਿਬ ਦੀ ਬਾਣੀ ਪੜ੍ਹੇ ਬਗੈਰ ਦੁਨਿਆਵੀ ਕੰਮ ਦੀ ਸ਼ੁਰੂਆਤ ਨਹੀਂ ਕਰਦੇ। ਸਾਡੇ ਕਲਯੁਗੀ ਜੀਵਾਂ ਤੇ ਤਰਸ ਕਰਕੇ ਪਤਾ ਨਹੀਂ ਆਪਣੀ ਕਿੰਨੀ ਕੁ ਕਮਾਈ ਦੇ ਕੇ ਗੁਰੂ ਸਾਹਿਬ ਨੇ ਇਹ ਹੀਰੇ ਲਾਲਾਂ ਵਰਗਾ ਖਜ਼ਾਨਾ ਸਾਡੀ ਝੋਲੀ ਵਿੱਚ ਪਾਇਆ ਹੈ।
ਅਸੀਂ ਦੁਨਿਆਵੀ ਲੋਕ ਸੁਖਮਨੀ ਸਾਹਿਬ ਦੀਆਂ ਵਡਿਆਈਆਂ ਦੀ ਗਿਣਤੀ ਨਹੀਂ ਕਰ ਸਕਦੇ, ਸੁਖਮਨੀ ਸਾਹਿਬ ਦੀਆਂ ਵਿਸ਼ੇਸ਼ਤਾਈਆਂ ਨੂੰ ਕਲਮਬੰਦ ਨਹੀਂ ਕਰ ਸਕਦੇ। ਇੱਕ ਕਿਤਾਬ ਕੀ, ਸੈਂਕੜੇ ਕਿਤਾਬਾਂ ਵੀ ਲਿਖ ਲਈਏ ਤਾਂ ਵੀ ਸੁਖਮਨੀ ਸਾਹਿਬ ਦੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ। ਲਿਖਾਰੀ ਦੇ ਹੱਥ ਵਿੱਚ ਕਲਮ ਹੁੰਦੀ ਹੈ। ਕਲਮ ਜੋ ਲਿਖਦੀ ਹੈ ਉਹ ਲਿਖਾਰੀ ਦੇ ਵੱਸ ਹੁੰਦਾ ਹੈ, ਕਲਮ ਦੇ ਨਹੀਂ। ਸੁਖਮਨੀ ਸਾਹਿਬ ਦੀਆਂ ਵਿਸ਼ੇਸ਼ਤਾਈਆਂ ਤੇ ਕਿਤਾਬ ਲਿਖਣ ਵੇਲੇ ਇਹੀ ਭਾਵਨਾ ਸੀ, ਇਹੀ ਅਰਦਾਸ ਸੀ ਸ੍ਰੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਕਿ ਧੰਨ ਗੁਰੂ ਅਰਜਨ ਸਾਹਿਬ ਜੀ ਆਪਣੀ ਕਲਮ ਬਣਾ ਕੇ ਜੋ ਵੀ ਇਸ ਬਾਣੀ ਬਾਰੇ ਲਿਖਵਾਉਣਾ ਹੋਵੇ ਲਿਖਵਾ ਲੈਣਾ। ਜਿਹੜੀ ਬਾਣੀ ਨੂੰ ਪੜ੍ਹਨ ਨਾਲ ਸਾਡੇ ਸਵਾਸ ਸਫਲੇ ਹੁੰਦੇ ਹਨ, ਸਾਡੀ ਹਰ ਜਗ੍ਹਾ ਰਾਖੀ ਕਰਦੀ ਹੈ, ਸਾਡਾ ਲੋਕ ਪਰਲੋਕ ਸੁਖੀ ਸੁਹੇਲਾ ਕਰਦੀ ਹੈ, ਸਾਡੇ ਦੁੱਖਾਂ ਕਲੇਸ਼ਾਂ ਦਾ ਨਾਸ ਕਰਦੀ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ, ਤੁਰਿਆ ਅਵਸਥਾ ਬਣਦੀ ਹੈ। ਜਿਹੜੀ ਬਾਣੀ ਤਤ ਵਸਤੂ ਸਹਿਜ ਟਿਕਾਊ ਦੀ ਬਖਸ਼ਿਸ਼ ਦਿਵਾਉਂਦੀ ਹੈ, ਜਿਸ ਬਾਣੀ ਨੂੰ ਪੜ੍ਹਨ ਨਾਲ ਅਗੰਮੀ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਪ੍ਰਭੂ ਨਾਲ ਮਿਲਾਪ ਕਰਾਂਦੀ ਹੈ, ਇਸ ਮਹਾਨ ਬਾਣੀ ਦੀਆਂ ਵਿਸ਼ੇਸ਼ਤਾਈਆਂ ਨੂੰ ਜੋ ਵੀ ਪੜ੍ਹੇ ਉਸ ਦੀ ਇਸ ਬਾਣੀ ਨਾਲ ਪ੍ਰੀਤ ਪੈ ਜਾਵੇ। ਇੱਕੋ ਰੀਝ ਹੈ, ਸੁਖਮਨੀ ਸਾਹਿਬ ਦੀ ਬਾਣੀ ਦਾ ਮਹਾਤਮ ਕਿਸੇ ਢੰਗ ਨਾਲ ਵੱਧ ਤੋਂ ਵੱਧ ਖਲਕਤ ਤੱਕ ਪਹੁੰਚੇ। ਇਸ ਅਨਮੋਲ ਬਾਣੀ ਨਾਲ ਸਾਂਝ ਉਹੀ ਨਹੀਂ ਪਾਉਂਦਾ ਜਿਸ ਨੂੰ ਇਸ ਦੀਆਂ ਵਿਸ਼ੇਸ਼ਤਾਈਆਂ ਦੇ ਬਾਰੇ ਪਤਾ ਨਹੀਂ, ਜਿਹੜਾ ਇਸ ਦੇ ਗੁਣਾਂ ਤੋਂ ਮਹਾਤਮ ਤੋਂ ਜਾਣੂ ਨਹੀਂ। ਗੁਰੂ ਸਾਹਿਬ ਕਿਰਪਾ ਕਰਨ ਸੁਖਮਨੀ ਸਾਹਿਬ ਜੀ ਦੀਆਂ ਵਿਸ਼ੇਸ਼ਤਾਈਆਂ ਪੜ੍ਹ ਕੇ ਇਸ ਅਨਮੋਲ ਖਜ਼ਾਨੇ ਨਾਲ ਸਾਡੀ ਗੰਢ ਪੱਕੀ ਪੈ ਜਾਵੇ। ਜਦੋਂ ਸਰੀਰਕ ਰੋਗਾਂ ਤੋਂ ਦੁਖੀ, ਕਾਰੋਬਾਰ ਦੇ ਮੰਦੇ ਕਾਰਨ ਦੁਖੀ, ਕਾਰੋਬਾਰ ਦੇ ਮੰਦੇ ਕਾਰਨ ਦੁਖੀ, ਗਰੀਬੀ ਤੋਂ ਦੁਖੀ, ਵਹਿਮਾਂ ਭਰਮਾਂ ਵਿੱਚ ਫਸੇ ਹੋਏ, ਧਾਗਿਆਂ ਤਵੀਤਾਂ ਵਾਲਿਆਂ ਵੱਲ ਭਟਕ ਰਹੇ ਲੋਕ ਗੁਰੂ ਸਾਹਿਬ ਦੀ ਕਿਰਪਾ ਨਾਲ ਲਿਖੀ ਇਸ ਕਿਤਾਬ ਵਿੱਚ ਜਦੋਂ ਕੋਈ ਜ਼ਿਕਰ ਪੜ੍ਹਨ ਸੁਖਮਨੀ ਸਾਹਿਬ ਦੀ ਬਖਸ਼ਿਸ਼ ਦਾ, ਉਹਨਾਂ ਨੂੰ ਵੀ ਰੰਗ ਲੱਗ ਜਾਵੇ, ਉਹ ਵੀ ਇਸ ਬਾਣੀ ਦਾ ਓਟ ਆਸਰਾ ਲੈ ਲੈਣ, ਤਾਂ ਦਾਸ ਸਮਝੇਗਾ ਇਹ ਕਿਤਾਬ ਲਿਖਣ ਦਾ ਮਕਸਦ ਸਫਲਾ ਹੋ ਗਿਆ। ਗੁਰੂ ਸਾਹਿਬ ਦੀ ਇਸ ਮਹਾਨ ਬਖਸ਼ਿਸ਼ ਦੀ ਮਹਿਮਾ ਲਿਖੀ ਨਹੀਂ ਜਾ ਸਕਦੀ, ਪਰ ਜਿਹੜੇ ਜਿਹੜੇ ਵੀ ਕੋਈ ਬੀਤੇ ਜ਼ਿਕਰ ਕੌਤਕ ਸੁਖਮਨੀ ਸਾਹਿਬ ਦੀ ਮਹਿਮਾ ਦੇ ਗੁਰੂ ਸਾਹਿਬ ਨੇ ਆਪ ਸਿਰ ਤੇ ਹੱਥ ਰੱਖ ਕੇ ਦਾਸ ਕੋਲੋਂ ਲਿਖਵਾਏ ਹਨ, ਅਰਦਾਸ ਹੈ ਸਤਿਗੁਰੂ ਦੇ ਚਰਨਾਂ ਵਿੱਚ ਕਿ ਉਹਨਾਂ ਨੂੰ ਪੜ੍ਹ ਕੇ ਸਾਰਿਆਂ ਨੂੰ ਸੁਖਮਨੀ ਸਾਹਿਬ ਜੀ ਦੀ ਬਾਣੀ ਤੇ ਸਿਦਕ ਪ੍ਰਾਪਤ ਹੋਵੇ। ਸਤਿਗੁਰੂ ਆਪ ਹੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਇਸ ਦਰਗਾਹੀ ਬਾਣੀ ਨਾਲ ਜੋੜਨ। ਸੁਖਮਨੀ ਸਾਹਿਬ ਦੀ ਬਾਣੀ ਨਾਲ ਸਾਡੀ ਅੰਦਰੋਂ ਪ੍ਰੀਤ ਪੈ ਜਾਵੇ, ਅਸੀਂ ਗੁਰਬਾਣੀ ਦੇ ਲੜ ਲੱਗੀਏ। ਗੁਰੂ ਅਰਜਨ ਸਾਹਿਬ ਦੀ ਇਸ ਬਖਸ਼ਿਸ਼ ਦਾ ਲਾਭ ਸਾਡੇ ਸਾਰਿਆਂ ਦੀ ਝੋਲੀ ਵਿੱਚ ਪਵੇ। ਗੁਰੂ ਸਾਹਿਬ ਦੀ ਇਸ ਅਨਮੋਲ ਬਖਸ਼ਿਸ਼ ਦਾ ਅਸੀਂ ਲਾਹਾ ਲੈ ਸਕੀਏ। ਗੁਰੂ ਘਰ ਦੇ ਕੁੱਕਰ ਦਾਸ ਗਰੀਬ ਦੀ ਸਾਰਿਆਂ ਦੇ ਚਰਨਾਂ ਵਿੱਚ ਇੱਕ ਪਿਆਰ ਭਰੀ ਬੇਨਤੀ ਹੈ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਸੁਖਮਨੀ ਸਾਹਿਬ ਦੀਆਂ ਬਖਸ਼ਿਸ਼ਾਂ ਤੇ ਲਿਖੀ ਇਹ ਕਿਤਾਬ ਪੜ੍ਹ ਕੇ ਆਪ ਜੀ ਸਾਰੇ ਸੁਖਮਨੀ ਸਾਹਿਬ ਜੀ ਦਾ ਨੇਮ ਬਣਾਓ। ਜੋ ਬਿਲਕੁਲ ਨਹੀਂ ਪੜ੍ਹਦੇ ਤਾਂ ਭਾਵੇਂ ਸ਼ੁਰੂ ਸ਼ੁਰੂ ਵਿੱਚ ਬਾਰਾਂ ਅਸ਼ਟਪਦੀਆਂ ਰੋਜ਼ ਸ਼ੁਰੂ ਕਰ ਦੇਣ, ਫਿਰ ਹੌਲੀ ਹੌਲੀ ਵਧਾਈ ਜਾਣ। ਅੱਜ ਤੋਂ ਹੀ ਇਹ ਪ੍ਰਣ ਕਰ ਲਵੋ ਕਿ ਸ੍ਰੀ ਸੁਖਮਨੀ ਸਾਹਿਬ ਜੀ ਦਾ ਘੱਟ ਤੋਂ ਘੱਟ ਇੱਕ ਪਾਠ ਰੋਜ਼ ਦਾ ਜ਼ਰੂਰ ਕਰਨਾ ਹੈ ਤੇ ਜਿਤਨੇ ਜ਼ਿਆਦਾ ਹੋ ਸਕਣ ਉਤਨਾ ਹੋਰ ਵਧੇਰੇ ਲਾਭ ਹੈ। ਇਸ ਨਾਲ ਅਸੀਂ ਆਪਣੇ ਪਿਛਲੇ ਬੀਤੇ ਸਾਲ ਵਿੱਚ ਜਿਨ੍ਹਾਂ ਵਿੱਚ ਅਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਨਹੀਂ ਪੜ੍ਹੀ, ਉਹ ਵੀ ਸਵਾਸ ਸਫਲੇ ਕਰ ਲਵਾਂਗੇ ਅਤੇ ਅੱਗੋਂ ਵੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਸਦਕਾ ਸਾਡਾ ਜਨਮ ਸਫਲਾ ਹੋ ਜਾਵੇਗਾ। ਇੱਕੋ ਰੀਝ ਹੈ ਦਾਸ ਦੀ, ਕੀ ਬੱਚੇ, ਕੀ ਬਜ਼ੁਰਗ, ਕੀ ਜਵਾਨ, ਹਰੇਕ ਦੀ ਇਸ ਦਰਗਾਹੀ ਬਾਣੀ ਨਾਲ ਪ੍ਰੀਤ ਪੈ ਜਾਵੇ। ਦਾਸ ਗੁਰਬਾਣੀ ਦੇ ਪਿਆਰ ਵਿੱਚ ਇਹ ਬਚਨ ਲਿਖ ਰਿਹਾ ਹੈ, ਜੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਰੋਜ਼ ਨੇਮ ਨਾਲ ਕਰੀਏ ਤਾਂ ਕਈ ਆਉਣ ਵਾਲੇ ਦੁੱਖ, ਕਲੇਸ਼, ਤਾਪ, ਸੰਤਾਪ ਆਦੀਆਂ ਵਿਆਧੀਆਂ ਪਹਿਲਾਂ ਹੀ ਕਿਨਾਰਾ ਕਰ ਜਾਂਦੀਆਂ ਹਨ। ਸ੍ਰੀ ਸੁਖਮਨੀ ਸਾਹਿਬ ਜੀ ਨਾਲ ਪ੍ਰੇਮ ਪਾ ਕੇ ਵੇਖੋ ਤਾਂ ਸਹੀ। ਆਪ ਵੀ ਇਸ ਅਨਮੋਲ ਬਾਣੀ ਨਾਲ ਜੁੜੋ ਤੇ ਆਪਣੇ ਪਰਿਵਾਰ, ਆਪਣੇ ਸੰਬੰਧੀਆਂ, ਜਾਣ ਪਛਾਣ ਵਾਲਿਆਂ ਨੂੰ ਵੀ ਸੁਖਮਨੀ ਸਾਹਿਬ ਦੀ ਮਹਿਮਾ ਦੀ ਕਿਤਾਬ ਪੜ੍ਹਾ ਕੇ ਸੁਖਮਨੀ ਸਾਹਿਬ ਨਾਲ ਜੋੜੋ। ਅੱਜ ਯੁੱਗ ਹੈ ਮੀਡੀਏ ਦਾ। ਵਿਗਿਆਨ ਨੇ ਜੋ ਤਰੱਕੀ ਕੀਤੀ ਹੈ, ਕਾਢਾਂ ਕੱਢੀਆਂ ਹਨ, ਟੇਪਾਂ, ਸੀਡੀ, ਵੀਸੀਡੀ, ਇਹਨਾਂ ਦਾ ਸਹਾਰਾ ਲਵੋ। ਆਪਣੇ ਘਰਾਂ ਵਿੱਚ, ਦੁਕਾਨਾਂ ਤੇ ਦਫ਼ਤਰਾਂ ਵਿੱਚ, ਗੱਡੀਆਂ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀਆਂ ਟੇਪਾਂ, ਸੀਡੀ ਚਲਾ ਕੇ ਵਿਗਿਆਨ ਦੀ ਇਸ ਅਨਮੋਲ ਖੋਜ ਦਾ ਲਾਭ ਲਵੋ। ਅੱਜ ਤੋਂ ਇੱਕ ਪ੍ਰਣ ਵੀ ਕਰ ਲਵੋ ਕਿ ਕੋਈ ਵੀ ਘਰ ਵਿੱਚ ਦੁੱਖ ਆਵੇ, ਮੁਸੀਬਤ ਆਵੇ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਓਟ ਆਸਰਾ ਲੈਣਾ ਹੈ। ਤਵੀਤਾਂ, ਧਾਗਿਆਂ, ਜੰਤਰਾਂ ਮੰਤਰਾਂ ਵਾਲਿਆਂ ਦਾ ਬੂਹਾ ਨਹੀਂ ਖੜਕਾਉਣਾ। ਗੁਰੂ ਸਾਹਿਬ ਕਿਰਪਾ ਕਰਨ, ਸਾਡੀ ਸਾਰਿਆਂ ਦੀ ਇਸ ਪਵਿੱਤਰ ਅਨਮੋਲ ਬਖਸ਼ਿਸ਼ਾਂ ਤੇ ਰਹਿਮਤਾਂ ਨਾਲ ਭਰੀ ਬਾਣੀ ਨਾਲ ਅਟੁੱਟ ਸਾਂਝ ਪਵੇ। ਹਬ ਗੁਣ ਤੈਡੇ ਨਾਨਕ ਜੀਉ ਮੈਂ ਕੋ ਥੀਏ, ਮੈਂ ਨਿਰਗੁਣ ਤੇ ਕਿਆ ਹੋਵੇ, ਸਭ ਤੂੰ ਹੈ ਕਰਤਾ, ਸਭ ਤੇਰੀ ਵਡਿਆਈ। ਵਾਹਿਗੁਰੂ ਜੀ। ਬਹੁਤ ਹੀ ਸਤਿਕਾਰਯੋਗ ਤਾਂ ਭਾਈ ਗੁਰਇਕਬਾਲ ਸਿੰਘ ਜੀ ਦੀ ਇਹ ਕਿਤਾਬ ਪੜ੍ਹਦਿਆਂ ਹੋਇਆਂ ਦਾਸ ਕੋਲੋਂ ਬਹੁਤ ਹੀ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਸੱਚੇ ਪਾਤਸ਼ਾਹ ਜੀਓ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਪੜ੍ਹਨ ਸੁਣਨ ਵਾਲਿਆਂ ਨੂੰ ਇਸ ਅਨਮੋਲ ਬਾਣੀ ਨਾਲ ਜੋੜਨਾ ਜੀ। ਸੱਚੇ ਪਾਤਸ਼ਾਹ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।